ਕਾਹਨੂੰ ਮਨ ਨੂੰ ਰੋਲ ਰਹੀ ਜਿੰਦੜੀਏ, ਲੱਗ ਕੇ ਮਨਮੁਖਾਂ ਦੇ ਨਾਲ ਤੂੰ ਕਿਉਂ ਰੋਲਦੇ? ਇਹਨਾਂ ਦੀਆਂ ਗੱਲਾਂ ਕਿਉਂ ਸੁਣਦੀਆਂ? ਸੰਤ ਤੈਨੂੰ ਉਜਾੜਦੇ, ਸੰਤ ਤੇਰਾ ਸਮਾਰਦੇ ਨਹੀਂ, ਸੰਤ ਤੈਨੂੰ ਰਾਹ ਨਹੀਂ ਦਿੰਦੇ। ਨਹੀਂ, ਕਾਹਨੂੰ ਮਨ ਨੂੰ ਰੋਲ ਰਿਹਾ ਉਹ ਦੁਨੀਆ ਦੇ ਨਾਲ ਰਲ ਕੇ, ਕਾਹਨੂੰ ਮਨ ਨੂੰ ਰੋਲ ਰਿਹਾ ਬੰਦਿਆ ਦੇ ਨਾਲ ਜੁੜ ਕੇ। ਨਾਲੇ ਮੱਥੇ ਟੇਕ ਰਿਹਾ ਬੰਦਿਆ, ਨਾਲੇ ਵੈਰ ਕਮਾਉਣਾ ਸੰਤਾਂ ਨਾਲ। ਕੰਨ ਤੇ ਟੇਕ ਰਿਹਾ, ਨਾਲੇ ਵੈਰ ਕਮਾਉਂਦਾ ਸੰਤਾਂ ਨਾਲ ਤੂੰ। ਨਾਲੇ ਰੋਟੀਆਂ ਦੇ ਰਿਹਾ, ਨਾਲੇ ਵੈਰ ਕਮਾਉਂਦਾ ਗੁਰੂਆਂ ਨਾਲ ਤੂੰ। ਰੋਟੀਆਂ ਦੇ ਰਿਹਾ ਤੇ ਆ ਵੈਰ ਕਮਾਉਂਦਾ ਗੁਰੂਆਂ ਨਾਲ ਤੂੰ। ਨਾਲੇ ਮੱਥੇ ਟੇਕ ਰਿਹਾ ਬੰਦਿਆ, ਨਾਲੇ ਵੈਰ ਕਮਾਉਂਦਾ ਸੰਤਾਂ ਨਾਲ। ਨਾਲ ਤੇ ਟੇਕ ਰਿਹਾ, ਵੈਰ ਕਮਾਉਂਦਾ ਸੰਤਾਂ ਨਾਲ ਤੂੰ। ਮੈਨੂੰ ਐਨੇ ਮੱਥੇ ਟੇਕਦੇ ਨਾਲ ਟੇਢੇ ਹੋ ਕੇ ਅੱਖਾਂ ਕੱਢਦੇ ਨੇ ਮੈਨੂੰ। ਉਹ ਕੀ ਫਾਇਦਾ ਮੱਥੇ ਟੇਕਣ ਦਾ ਤੇ ਨਾਲੇ ਕੱਪੜੇ ਧੋਣ ਦਾ ਤੇ ਨਾਲੇ ਰੋਟੀਆਂ ਦੇਣ ਦਾ? ਫਿਰ ਮੈਂ ਤੁਹਾਡਾ ਚਾੜ ਦਿਆ ਕਰੋ ਨੈੱਟ ਦੇ ਨਾਲੇ ਪਤਾ ਲੱਗ ਜਾ ਬੰਦਿਆਂ ਦਾ। ਮਨ ਪਾਪੀ ਸੁਧਾਰ ਲਈ ਨਾਮ ਗੁਰਾਂ ਦਾ ਜਪ ਕੇ, ਉਹ ਮਨ ਪਾਪੀ ਸੁਧਾਰ ਲਈ ਨਾਮ ਗੁਰਾਂ ਦਾ ਜਪ ਕੇ।
ਮਨ ਪਾਪੀ ਸੁਧਾਰ ਲਈ ਤੂੰ ਨਾਮ ਗੁਰਾਂ ਦਾ ਜਪ ਕੇ।
ਮਨ ਪਾਪੀ ਸੁਧਾਰ ਲਈ ਤੂੰ ਨਾਮ ਗੁਰਾਂ ਦਾ ਜਪ ਕੇ।
ਉਹ ਮਨ ਪਾਪੀ ਸੁਧਾਰ ਲਈ ਸੰਗ ਸੰਤਾਂ ਦਾ ਕਰਕੇ, ਪਾਪੀ ਸੁਧਾਰ ਲਈ ਬਚਨ ਕਮਾ ਕੇ ਸੰਤਾਂ ਦੇ।
ਪਾਪੀ ਸੁਧਾਰ ਲਈ ਤੂੰ ਵਚਨ ਕਮਾ ਕੇ ਸੰਤਾਂ ਦੇ। ਮਨ ਪਾਪੀ ਸੁਧਾਰ ਲਈ ਤੂੰ ਵਚਨ ਕਮਾ ਕੇ ਸੰਤਾਂ ਦੇ।
ਉਹ ਜ਼ੁਲਮ ਕਮਾਉਂਦੀ ਨੀ ਜਿੰਦੜੀਏ ਦੁਨੀਆ ਦੇ ਰਲ ਕੇ, ਕੰਨ ਜ਼ੁਲਮ ਕਮਾਉਂਦੀ ਨੀ ਜਿੰਦੜੀਏ ਜਗਤ ਦੇ ਰਲ ਕੇ।
ਜ਼ੁਲਮ ਕਮਾਉਂਦੀ ਨੇ ਜਿੰਦੜੀਏ ਨਾਲ ਦੁਨੀਆ ਦੇ ਰਲ ਕੇ। ਕਾਹਨੂੰ ਜ਼ੁਲਮ ਕਮਾ ਰਹੀ ਜਿੰਦੜੀਏ ਨਾਲ ਦੁਨੀਆ ਦੇ ਰਲ ਕੇ।
ਦੁਨੀਆ ਮੁਖ ਮੋੜੇਗੀ ਦਾਤਿਆ, ਤੂੰ ਮੁਖੜਾ ਨਾ ਮੋੜੀ। ਦੁਨੀਆ ਮੁਖ ਮੋੜ ਗਈ ਗੁਰੂ ਜੀ, ਮੁਖੜਾ ਨਾ ਮੋੜੀ।
ਦੁਨੀਆ ਮੁਖ ਮੋੜ ਗਈ ਗੁਰੂ ਜੀ, ਤੂੰ ਮੁਖੜਾ ਨਾ ਮੋੜੀ। ਦੁਨੀਆ ਮੁਖ ਮੋੜ ਗਈ ਗੁਰੂ ਜੀ, ਤੂੰ ਮੁਖੜਾ ਨਾ ਮੋੜੀ।
ਦੁਨੀਆ ਮੁਖ ਮੋੜ ਰਹੀ ਗੁਰੂ ਜੀ, ਉਹ ਤੂੰ ਮੁਖੜਾ ਨਾ ਮੋੜੀ। ਦੁਨੀਆ ਮੁਖ ਮੋੜੂਗੀ ਮਾਲਕਾ, ਮੁਖੜਾ ਨਾ ਮੋੜੀ।
ਦੁਨੀਆ ਮੁਖ ਮੋੜੂਗੀ ਗੁਰੂ ਜੀ, ਤੂੰ ਮੁਖੜਾ ਨਾ ਮੋੜੀ। ਦੁਨੀਆ ਮੁਖ ਮੋੜੂਗੀ ਗੁਰੂ ਜੀ, ਤੂੰ ਮੁਖੜਾ ਨਾ ਮੋੜੀ।
ਮੈਨੂੰ ਐ ਲੱਗਦਾ ਕਦੇ ਧੂਣੇ, ਕਦੇ ਮਹਾਰਾਜ ਨੂੰ, ਕਦੇ ਦੇਵਤੇ ਨੂੰ ਮੱਥੇ ਬੜੇ ਟੇਕਦੇ ਨੇ। ਹੇ ਦੇਵੀ ਮਾਤਾ, ਬਾਬਾ ਨਹੀਂ ਪੁੱਛਦਾ ਹੁਣ ਤੂੰ ਪੁੱਛ ਲਾ, ਉਹ ਨਹੀਂ ਪੁੱਛਦੀ ਹਜੇ ਬਥੇਰੇ ਆਉਂਦੇ ਤੁਹਾਡੇ ਕੋਲ। ਉਹ ਧੂਣੇ ਵਾਲਿਆ ਬਾਪੂ, ਉਹ ਬਾਬਾ ਤੇ ਵਿਗੜਿਆ ਰਹਿੰਦਾ, ਤੂੰ ਉਹ ਬੋਲਦਾ ਹੀ ਨਹੀਂ। ਕਹਿੰਦੇ ਮੈਂ ਉੱਧਰ ਜਾ ਕੇ ਬੋਲਦਾ, ਉਹਦੇ ਕੋਲ ਬੈਠ, ਮੈਂ ਉੱਧਰ ਬੋਲਦਾ ਤੇ ਹੈ। ਦੇਵਤੇ ਵੀ ਕਹਿੰਦੇ ਬੋਲਦਾ, ਮੇਰਾ ਸਤਿਗੁਰ ਵੀ ਕਹਿੰਦਾ ਭਾਈ ਸੰਤ ਬਚਨ ਸੁਣਾਉਂਦੇ ਮੇਰੇ, ਕਮਾਲ ਹੈ ਓਏ ਮਨ ਮੇਰੇ। ਨਹੀਂ ਕਹਿੰਦਾ ਤੇਰੀ ਗੱਲ ਨਹੀਂ ਸੁਣਨੀ, ਤਾਂ ਉੱਥੇ ਮੱਥਾ ਟੇਕਣਾ ਜਿੱਥੇ ਬੋਲਦਾ ਨਹੀਂ। ਤੂੰ ਤਾਂ ਝਿੜਕਾਂ ਮਾਰਦਾ, ਧੂਣਾ ਨਹੀਂ ਬੋਲਦਾ, ਦੇਵਤੇ ਨਹੀਂ ਬੋਲਦੇ। ਨਹੀਂ ਕਹਿੰਦੇ ਮਹਾਰਾਜ ਤਾਂ ਬੋਲਦੇ ਨੇ, ਗੁਰਬਾਣੀ ਬੋਲਦੀ, ਪਰ ਉਹ ਸੁਣ ਨਹੀਂ ਹੁੰਦੀ। ਜੇ ਗੁਰਬਾਣੀ ਨਹੀਂ ਸੁਣਨ ਦੀ, ਬਚਨ ਤਾਂ ਉਹ ਵੀ ਸੰਤ ਵੀ ਉਹੀ ਸੁਣਾਉਂਦੇ। ਲੈ ਦੱਸੋ, ਨਹੀਂ ਸੁਣ ਹੁੰਦੀ ਜਿਹੜਾ ਨਹੀਂ ਬੋਲਦਾ। ਆਹ ਦੇ ਦੇ ਮੈਸਾਂ ਰਾਜੀ ਰਹਿਣ, ਮੁੰਡੇ ਦੇਣ, ਅਮਰੀਕਾ ਜਾਵੇ, ਫਿਰ ਤੇਰੀ ਸੁੱਖਣਾ ਦੇਂਗੇ। ਉਹ ਸਰਬਵਿਆਪੀ ਜੋਤ ਜਿਹੜੀ ਕੰਮ ਕਰਦੀ ਵੀ ਇਹ ਮੂਰਖ ਦੁਨਿਆਵੀ ਸਮਾਨ ਮੰਗਦਾ। ਦੇਵਤੇ ਵੀ ਕਹਿੰਦੇ ਤੁਸੀਂ ਇਹ ਦੇਖੋ ਤੁਹਾਡੀ ਕਿਉਂ ਨਹੀਂ ਮੰਨਦੇ, ਸਾਡੇ ਕੰਮ ਕਰਦਾ, ਦੇਵਤੇ ਵੀ ਕੰਮ ਕਰਦੇ ਸਾਰੇ, ਗੁਰੂ ਸਾਹਿਬ ਵੀ ਕਰਦੇ, ਪਰ ਉਹ ਜ਼ਰੂਰ ਕਹਿੰਦੇ ਨੇ ਸੰਤਾਂ ਕੇ ਕਾਰਜ ਹਰ ਕਾਮ ਕਰਾਵਣਾ ਓ ਮੇਰਾ ਰਾਮ ਜੀਓ। ਉਹ ਭਾਈ ਮੇਰੇ ਰਾਮ ਜੀ ਵਾਹਿਗੁਰੂ ਕੰਮ ਕਰ ਰਹੇ ਨੇ, ਇਹਨੂੰ ਸਮਝਣਾ ਔਖਾ ਹੈ। ਫਕੀਰਾ ਫਕੀਰੀ ਦੂਰ ਹੈ, ਚੜ੍ਹ ਗਈ ਮੈਂ ਪੀਵੇਂ ਪ੍ਰੇਮ ਰਸ ਤੇ ਡੇਗਿਓ ਤੇ ਚਕਨਾ ਚੂਰ ਹੈ। ਪਰ ਇੱਥੇ ਪਤਾ ਕਾਹਦਾ ਮੇਲਾ? ਨਿਆਣੇ, ਵਿਆਹ, ਤੀਵੀਆਂ, ਬੰਦੇ ਸਿਆਪੇ ਪਏ ਹੋਏ ਨੇ। ਪਰ ਮੇਲਾ ਇੱਕ ਦੇਖ ਲੈ, ਉਹ ਮੇਲਾ ਕਰ ਲੈ ਸੰਤਾਂ ਦਾ, ਤੈਨੂੰ ਨਾਲ ਹਰੀ ਦੇ ਜੋੜਨਗੇ। ਸੰਗ ਕਰ ਲੈ ਸੰਤਾਂ ਦਾ, ਹਲ ਹਰੀ ਦੇ ਜੋੜਨਗੇ।
ਕਰ ਲੈ ਸੰਤਾਂ ਦਾ, ਤੈਨੂੰ ਨਾਲ ਹਰੀ ਦੇ ਜੋੜਨਗੇ। ਸੰਗ ਕਰ ਲੈ ਸੰਤਾਂ ਦਾ, ਤੈਨੂੰ ਨਾਲ ਹਰੀ ਦੇ ਜੋੜਨਗੇ।
ਸੰਗ ਕਰਿਆ ਗਨਕਾ ਨੇ, ਸੰਤਾਂ ਨੇ ਚਾੜੀ ਬਬਾਨਾ ਤੋਰੀ। ਸੰਗ ਕਰਿਆ ਗਨਕਾ ਨੇ, ਤਾਂ ਚਾੜੀ ਬਬਾਨਾ ਤੋਰੀ।
ਕਰਿਆ ਗਨਕਾਨੇ ਸੰਤਾਂ ਚਾੜ ਬਵਾਨਾ ਤੋਰੀ। ਸੰਗ ਕਰਿਆ ਗਨਕਾਨੇ ਸੰਤਾਂ ਚਾੜ ਬਵਾਨਾ ਤੋਰੀ।
ਸੰਗ ਕਰ ਲਿਆ ਸੰਤਾਂ ਦਾ, ਉਹਨਾਂ ਚਾੜੀ ਬਬਾਨਾ ਤੋਰੀ। ਸੰਗ ਕਰਿਆ ਗਨਕਾ ਨੇ, ਉਹਨਾਂ ਚਾੜੀ ਬਬਾਨੀ ਤੋਰੀ।
ਕਰਿਆ ਗਨਕਾਨੇ ਉਹਨਾਂ ਚਾੜ ਬਵਾਨਾ ਤੋਰੀ। ਸੰਗ ਕਰਿਆ ਸੰਤਾਂ ਨੇ ਉਹਨਾਂ ਚਾੜ ਬਵਾਨਾ ਤੋਰੀ।
ਸੰਗ ਕਰ ਲੈ ਜਿੰਦੜੀਏ ਨੀ, ਤੈਨੂੰ ਲੈਣ ਆਪ ਹਰੀ ਜੀ ਆਉਣਗੇ। ਕਰ ਲੈ ਜਿੰਦੜੀਏ ਨੀ, ਤੈਨੂੰ ਲੈਣ ਹਰੀ ਜੀ ਆਉਣਗੇ।
ਕਰ ਲੈ ਜਿੰਦੜੀਏ ਨੀ, ਤੈਨੂੰ ਲੈਣ ਹਰੀ ਜੀ ਆਉਣ। ਸੰਗ ਕਰ ਲੈ ਜਿੰਦੜੀਏ ਨੀ, ਤੈਨੂੰ ਲੈਣ ਹਰੀ ਜੀ ਆਉਣਗੇ।
ਤੁਹਾਡੇ ਨੰਬਰ ਟਿਕਟਾਂ ਤੁਹਾਨੂੰ ਪਹਿਲਾਂ ਪਤਾ ਹੋਗਾ, ਅਸੀਂ ਫਲਾਣੇ ਪਿੰਡ ਜਾਣਾ, ਫਲਾਣੇ ਸਾਡੇ ਪੈਰੋਕਾਰ ਨੇ ਸੰਤ ਸਰਵਿਆਪੀ ਜੋਤ ਪਰਮਾਤਮਾ ਜਿਹੜਾ ਕਣ ਕਣ ਚ ਵਸਦਾ, ਉਹਨੂੰ ਪ੍ਰਗਟ ਕਰੋਗੇ ਤੇ ਨਾਲ ਸੰਤ ਵੀ ਸਤਿਗੁਰ ਸਰੂਪ ਜਾਣਗੇ ਤੁਹਾਡੇ। ਐਸੀ ਬਾਤ ਨਹੀਂ ਹੈ। ਮੇਰਾ ਆਉਣਾ ਜਾਣਾ ਖਾਸਾ ਬਣਿਆ, ਵਿੱਚ ਪੰਗਾ ਵੀ ਪੈ ਜਾਂਦਾ ਰਾਹ ਦੇ, ਪਰ ਇਹ ਲੰਘ ਜਾਂਦੇ ਧੱਕੇ ਧੁੱਕੇ ਲਾ ਕੇ ਵੀ ਚੱਲ ਓਏ ਤੁਸੀਂ ਰਾਹ 'ਚ ਬੈਠੇ ਹੋ। ਕਹਿੰਦਾ ਅਸੀਂ ਨਹੀਂ ਜਾਣ ਦਿੰਦੇ ਉੱਥੇ, ਜੇ ਦੇਹ 'ਚੋਂ ਆ ਗਿਆ ਕੋਈ ਬੰਦਾ ਅੱਗੇ ਘੇਰ ਲੈਣਾ ਸੀ, ਅਸੀਂ ਇਕੱਲਾ ਬੰਦਾ ਨਹੀਂ ਲੰਘਣ ਦੇਣਾ। ਅਗਰ ਜਿਨ੍ਹਾਂ ਨਾਲ ਪਰਮੇਸ਼ਰ ਹੈ ਉਹ ਤੋਂ ਸਾਰੀ ਦੁਨੀਆ ਹੈ ਡਰਦੀ, ਜਮਦੂਤ ਵੀ ਡਰ ਜਾਂਦੇ ਨੇ ਪ੍ਰਤਾਪ ਤੁਮਾਰਾ ਦੇਖ ਕੇ, ਹਰ ਬੰਦਾ ਡਰ ਜਾਂਦਾ ਹੈ। ਪਰਮੇਸ਼ਰ ਤੋਂ ਬੰਦੇ ਕੋਲੋਂ ਕੌਣ ਡਰਦਾ ਹੈ?
ਇੱਥੇ ਰੌਲਾ ਗੋਲਾ ਹੀ ਹੈ। ਪਰਮੇਸ਼ਰ ਤੋਂ ਕੌਣ ਡਰਿਆ? ਸੂਬਾ ਸਰਹੰਦ, ਕਾਜੀ ਮਲਾਣੇ ਦੁਸ਼ਮਣ, ਪੰਜ ਦੁਸ਼ਮਣ ਉਹ ਵੀ ਡਰ ਗਏ। ਬਈ ਬੱਚੇ ਬੜੇ ਮਜ਼ਬੂਤ, ਅਕਾਲ ਪੁਰਖ ਦੀਆਂ ਜੋਤਾਂ ਪ੍ਰਗਟ ਹੋਈਆਂ ਹੋਈਆਂ ਨੇ। ਨਹੀਂ, ਅੱਜ ਤਾਂ ਇਹਨਾਂ ਨੂੰ ਸੁਣਾਈ ਜਾਂਦੇ ਹੋ, ਜਿਹੜਾ ਭਾਈ ਗੱਡੀ ਆਉਣੇ ਵਾਲੀ ਹੁੰਦੀ, ਜਿਹੜਾ ਮੁੱਠਾ ਫੜ ਕੇ ਚੜ੍ਹ ਗਿਆ ਸਟੇਸ਼ਨ ਤੋਂ, ਬਸ ਉਹ ਲੰਘ ਗਿਆ। ਜਿਹੜਾ ਗੁਰੂ ਚਰਨਾਂ ਨਾਲ ਜੁੜ ਗਿਆ ਉਹ ਬਚ ਗਿਆ, ਨਹੀਂ ਤਾਂ ਫਸੇ ਤਾਂ ਹੈ ਹੀ ਨੇ ਸਾਰੇ। ਕੋਈ ਵਿਰਲੇ ਵਿਰਲੇ ਪਹੁੰਚਦੇ ਨੇ, ਸਾਰੇ ਨਹੀਂ। ਦੇਖਾ ਹੈ ਪਰ ਕਿਸੇ ਵਿਰਲੇ ਨੇ ਦੇਖਾ ਹੈ, ਜੁੜਿਆ ਹੈ ਕੋਈ ਵਿਰਲਾ, ਪਹੁੰਚਿਆ ਹੈ ਕੋਈ ਵਿਰਲਾ ਵਿਰਲਾ ਨਹੀਂ। ਨਾਮ ਲਿਆ, ਮੇਰਾ ਨਾਮ ਲਿਆ, ਨਾਮ ਨੂੰ ਚੱਕ ਲਈ ਸਿਰ ਪਰ। ਜਦ ਅਮਲ ਨਾ ਕੀਤੇ ਦੁਨੀ ਵਿੱਚ, ਕਿ ਦਰਗਹਿ ਕੀ ਆਊਗਾ? ਕੁਛ ਵੀ ਆਉਣਾ, ਕੰਮ ਹੀ ਨਹੀਂ ਆਉਣਾ, ਜਦ ਤੇਰੇ ਪੱਲੇ ਹੀ ਕੱਖ ਨਹੀਂ। ਉੱਥੇ ਰੋਕ ਲੈਂਦੇ ਨੇ, ਰੁਕ ਜਾਓ, ਇਹ ਤੇਰਾ ਗੁਰੂ ਕੋਈ ਸੰਤ ਹੈ, ਕੋਈ ਮਹਾਂਪੁਰਸ਼ ਹੈ, ਕਿਸੇ ਦੇ ਕਹਿਣੇ ਲੱਗਿਓ ਨਹੀਂ। ਚਲੋ ਇਹਨੂੰ ਜੁੰਡੀਆਂ ਚ ਕੁੱਤੇ ਬਿੱਲੇ ਬਣਾਓ, ਚਲੋ ਡੰਗਰ ਪਸ਼ੂ, ਅੱਗੇ ਨਹੀਂ ਜਾਣਾ। ਅੱਗੇ ਕਿਆ ਹੈ? ਅੱਗੇ ਮਹਾਂਪੁਰਸ਼ਾਂ ਦਾ ਸੱਚਖੰਡ ਦੇਸ਼ ਆ, ਉੱਥੇ ਨਹੀਂ ਜਾਣ ਦਿੰਦੇ। ਨਰਕ ਕਿੱਥੇ ਹੈ? ਨਰਕ ਤਾਂ ਭੋਗਦੇ ਨੇ ਜਿਹੜੇ ਦੁਖੀ ਨੇ, ਅੱਗੇ ਨਰਕ ਹੀ ਨਹੀਂ ਦੇਖਿਆ। ਭੁੱਖੇ ਮਰਦੇ ਸਤਾਏ ਜੇ, ਹਸਪਤਾਲਾਂ ਚ ਪਏ ਹਾਏ ਹਾਏ ਕਰਦੇ ਨਰਕ ਭੋਗ ਰਹੇ ਨੇ। ਬੜੇ ਬੜੇ ਮਹਿਲ ਮਕਾਨ ਬਣਾਏ, ਧਨ ਇਕੱਠਾ ਕਰਿਆ, ਬੇਈਮਾਨਾਂ ਨੇ ਵਾਸਾ ਕਰਿਆ, ਉਹ ਸੱਚਖੰਡ ਨਹੀਂ, ਉਹ ਸਵਰਗ ਭੋਗਦੇ ਥੋੜਾ ਥੋੜਾ। ਇਹ ਸਵਰਗਾਂ ਦੇ ਵਿੱਚ ਨਾ ਜੁੜਿਆ ਤੇ ਨਰਕ ਨੂੰ ਵਾਪਸ ਭੇਜ ਦੇਣਗੇ। ਸੱਚਖੰਡ ਨਹੀਂ ਜਾਣ ਦਿੰਦੇ। ਸੱਚਖੰਡ ਦੇਹੀ ਦੇ ਵਿੱਚ ਬੈਠੇ ਬੈਠੇ ਜੁੜੇ ਮਹਾਂਪੁਰਸ਼ ਪਹੁੰਚੇ, ਤੁਹਾਡੇ ਸਾਹਮਣੇ ਸਰੂਪ ਨੇ ਉਹਨਾਂ ਦੇ। ਸੱਚਖੰਡ ਪਹੁੰਚਾਏ, ਸ਼ਬਦ ਨਾਲ ਜੋੜੇ ਪਹੁੰਚਾਏ, ਉਹਨਾਂ ਨੂੰ ਸੱਚਖੰਡ ਕਹਿੰਦੇ। ਗੱਲਾਂ ਵਾਲਿਆਂ ਨੂੰ ਨਹੀਂ ਸੱਚਖੰਡ ਕਿਹਾ ਜਾਂਦਾ। ਵੀ ਗੱਲਾਂ ਬਹੁਤੀਆਂ ਮਾਰਦਾ, ਧਨ ਬਹੁਤਾ, ਗੱਡੀਆਂ ਬਹੁਤੀਆਂ, ਮਾਇਆ ਬਹੁਤੀ, ਨਹੀਂ ਨਹੀਂ, ਕੁਛ ਵੀ ਨਹੀਂ ਜਾਣਾ। ਇੱਕ ਰੂਹ ਜਾਏਗੀ, ਸਾਰਾ ਸਮਾਨ ਇੱਥੇ ਹੀ ਰਹਿ ਜਾਏਗਾ। ਆ ਜੋ ਨਜ਼ਰ ਆਉਂਦਾ ਇਹ ਕੁਛ ਨਹੀਂ ਨਾਲ ਜਾਣਾ। ਕੌਣ ਜਾਏਗਾ? ਤੇਰੇ ਨਾਲ ਕਿਸੇ ਨੇ ਜਾਣਾ ਨਾ, ਤੈਨੂੰ ਕੱਲਿਆਂ ਨੂੰ ਲੈ ਜਾਣਾ, ਤੇਰੇ ਨਾਲ ਕਿਸੇ ਨੇ ਆਣਾ ਨਾ, ਅਨੂੰ ਲੈ ਜਾਣਾ।
ਤੇਰੇ ਨਾਲ ਕਿਸੇ ਨੇ ਜਾਣਾ ਨਾ, ਕੱਲਿਆਂ ਨੂੰ ਲੈ ਜਾਣਾ।
ਤੇਰੇ ਨਾਲ ਕਿਸੇ ਨੇ ਜਾਣਾ ਨਾ, ਕੱਲਿਆਂ ਨੂੰ ਲੈ ਜਾਣਾ।
ਤੇਰੇ ਨਾਲ ਕਿਸੇ ਨੇ ਜਾਣਾ ਨਾ, ਉੱਥੇ ਬੈਠਾ ਬੰਦਿਆ ਰੋਣਾ। ਤੇਰੇ ਨਾਲ ਕਿਸੇ ਨੇ ਜਾਣਾ ਨਾ, ਬੈਠਾ ਬੰਦਿਆ ਰੋਣਾ।
ਤੇਰੇ ਨਾਲ ਕਿਸੇ ਨੇ ਜਾਣਾ ਨਾ, ਉੱਥੇ ਬੈਠਾ ਬੰਦਿਆ ਰੋਣਾ। ਤੇਰੇ ਨਾਲ ਕਿਸੇ ਨੇ ਜਾਣਾ ਨਾ, ਉੱਥੇ ਬੈਠਾ ਬੰਦਿਆ ਰੋਣਾ।
ਜਿਹੜੇ ਬਣਾ ਲਏ ਆਪਣੇ ਬੰਦਿਆ, ਕੱਲਿਆਂ ਨੇ ਛੱਡ ਆਉਣਾ। ਜਿਹੜੇ ਬਣਾ ਲਏ ਆਪਣੇ ਬੰਦਿਆ, ਤੈਨੂੰ ਕੱਲਿਆਂ ਨੂੰ ਛੱਡ ਆਉਣਾ।
ਜਿਹੜੇ ਬਣਾ ਲਏ ਆਪਣੇ ਬੰਦਿਆ, ਕੱਲਿਆਂ ਨੂੰ ਛੱਡ ਆਉਣਾ। ਜਿਹੜੇ ਬਣਾ ਲਏ ਆਪਣੇ ਬੰਦਿਆ, ਕੱਲਿਆਂ ਨੂੰ ਛੱਡ ਆਉਣਾ।
ਓ ਮੇਰੀ ਮੇਰੀ ਛੱਡ ਕੇ ਬੰਦਿਆ, ਸੰਗ ਸੰਤਾਂ ਦਾ ਕਰ ਲੈ। ਮੇਰੀ ਮੇਰੀ ਛੱਡ ਕੇ ਬੰਦਿਆ, ਤਾਂ ਦਾ ਕਰ ਲੈ।
ਓ ਮੇਰੀ ਮੇਰੀ ਛੱਡ ਕੇ ਬੰਦਿਆ, ਸੰਗ ਸੰਤਾਂ ਦਾ ਕਰ ਲੈ। ਮੇਰੀ ਮੇਰੀ ਛੱਡ ਕੇ ਬੰਦਿਆ, ਸੰਗ ਸੰਤਾਂ ਦਾ ਕਰ ਲੈ।
ਉਹ ਦੇਹੀ ਨੂੰ ਸਾਧੂ ਕਹਿਣਾ ਨਾ, ਉਹ ਸਾਧੂ ਪ੍ਰਕਾਸ਼ ਨਿਰੂਪੀ। ਉਹ ਦੇਹੀ ਨੂੰ ਸੰਤ ਨੂੰ ਕਹਿਣਾ ਨਾ, ਪ੍ਰਕਾਸ਼ ਨਿਰੂਪੀ।
ਦੇਹੀ ਨੂੰ ਸੰਤ ਕਹਿਣਾ ਨਾ, ਸੰਤ ਪ੍ਰਕਾਸ਼ ਨਿਰੂਪੀ। ਦੇਹੀ ਨੂੰ ਸੰਤ ਕਹਿਣਾ ਨਾ, ਸੰਤ ਪ੍ਰਕਾਸ਼ ਨਿਰੂਪੀ।
ਸਾਧੂ ਦੇਹੀ ਨਹੀਂ ਹੈ, ਬਚਨ ਸੰਤਾਂ ਦੇ ਕਮਾਏ ਸੰਤ ਮਹਾਪੁਰਸ਼ ਬੋਲਦੇ ਅੰਦਰ। ਉਹ ਸਮਝ ਵੀ ਆ ਜਵੇ, ਉਹ ਸਮਝ ਨਹੀਂ ਆਉਣੀ ਅੱਗੇ। ਸਮਝ ਆਉਣਾ ਬੜੀ ਔਖੀ ਆ। ਫਕੀਰਾ ਫਕੀਰੀ ਦੂਰ ਹੈ, ਚੜ੍ਹ ਗਿਓ ਪੀਵੇਂ ਪ੍ਰੇਮ ਰਸਤੇ ਡਿੱਗਣਾ ਚੱਕਰਾ ਚੂਰਾ। ਹੁਣ ਮੈਂ ਖਿਮਾ ਵਿੱਚ ਆਉਣਾ। ਸਾਧ ਸੰਗਤ ਜੀ, ਹੁਣ ਜਿਵੇਂ ਹੁਕਮ ਹੋਊਗਾ। ਦੇਖੋ ਬੱਚਿਆਂ ਦਾ ਵੀ ਇਹਦੇ ਵਿੱਚ ਸਰਵਿਆਪੀ ਜੋਤ ਦੀਆਂ ਗੱਲਾਂ ਜ਼ਰੂਰੀ ਨੇ, ਮਹਾਰਾਜ ਦੀ ਗੱਲ ਜ਼ਰੂਰੀ ਹੈ। ਆਹ ਤਾਂ ਬਸ ਮੈਨੂੰ ਲੱਗਦਾ ਖਾਲੀ ਢੋਲ ਦੇ ਕੋਈ ਚੰਦ ਕੁ ਬੰਦੇ ਜੁੜਦੇ ਆ। ਜਿਹੜੀ ਸੰਗਤ ਆਉਂਦੀ ਹੈ ਉਹਨਾਂ ਨੂੰ ਉਹਦੇ ਮੂੰਹ ਦੇਖ ਕੇ ਲੱਗਦਾ ਵੀ ਅਸੀਂ ਕੁਛ ਸੁਣਨਾ। ਕਈ ਵਾਰੀ ਭਗਵਾਨ ਜੀ ਆਇਆ ਨਹੀਂ ਸੀ ਕਰਦੇ ਦੇਵਤਾ 'ਚ, ਉਹਨਾਂ ਦੇ ਨਾਲ ਇੱਕ ਅੰਨਦਾਤਾ ਪਰਮੇਸ਼ਰ ਰੂਪ ਵੀ ਹੁੰਦਾ ਸੀ ਭਗਵਾਨ ਜੀ ਦੇ। ਜੇ ਨਾ ਕੀਰਤਨ ਜਾਂ ਬਚਨ ਨਾ ਭਗਵਾਨ ਜੀ ਸੁਣਾਉਂਦੇ ਤਾਂ ਦੁਨੀਆ ਰੋਂਦੀ ਰਹਿਣਾ। ਭਗਵਾਨ ਜੀ ਨੇ ਕਹਿਣਾ, ਭਾਈ ਬਚਨ ਸੁਣਾਓ ਇਹਨਾਂ ਨੂੰ ਭਗਤੋ ਪਰਮੇਸ਼ਰ ਭਗਵਾਨ ਦੇ। ਨਾਲੇ ਖੁਦ ਭਗਵਾਨ ਸੀ, ਆਪਣਾ ਨਾਂ ਨਹੀਂ ਸੀ ਲੈਂਦੇ ਹੁੰਦੇ ਉਹ ਨਾ। ਭਾਈ ਭਗਵਾਨ ਦੇ ਬਚਨ ਸੁਣਾਓ, ਜਿਹੜੀ ਕਣ ਕਣ ਚ ਜੋਤ ਜਗਦੀ ਵਸਦੀ ਹਰ ਜੀਵ ਦੇ ਅੰਦਰ ਰਹਿ ਰਿਹਾ, ਉਹਦੀ ਗੱਲ ਸੁਣਾਓ।
ਆਹ ਤਾਂ ਮੋਹ ਜਾਲ ਸਾਧ ਸੰਗਤ ਦੇਖੀਦਾ, ਬੰਦੇ ਨੂੰ ਆਰਾਮ ਆ ਜਾਏ, ਘਰ ਵਾਲੀ ਨੂੰ ਆਰਾਮ ਆ ਜਾਏ, ਨਿਆਣਿਆਂ ਨੂੰ ਆਰਾਮ ਆ ਜਾਏ, ਕੈਨੇਡਾ ਚਲੇ ਜਾਈਏ, ਅਸੀਂ ਪੱਕੇ ਹੋ ਜਾਈਏ। ਰੱਬ ਦੇ ਘਰ 'ਚ ਨਾ ਜਾ ਕੇ ਪੱਕੇ ਹੋਇਓ, ਜਨਮ ਮਰਨ ਤੇ ਪੈਸੇ ਜਾ ਕੇ ਪੱਕੇ ਹੋ ਰਹੇ। ਮੌਤ ਸਹੇੜੀ ਵੀ ਲੋਕਾਂ ਨੇ। ਹੁਣ ਸੰਤ ਇਹ ਗੱਲ ਕਹਿ ਦਿੰਦੇ, ਮਿਰਚਾਂ ਲੱਗ ਜਾਂਦੀਆਂ, ਲੜ ਪੈਂਦੇ। ਘੱਟ ਕਿਉਂ ਬਹਿੰਦੇ ਨੇ? ਪਤਾ ਤਾਂ ਇਹਨਾਂ ਨੂੰ ਨੀ ਲੱਗਿਆ ਜਿਹੜੇ ਪੰਦਰਾਂ ਸਾਲ ਦੇ ਸੁਣਦੇ ਵੀਹ ਦੀਆਂ ਗੱਲਾਂ ਇਹ। ਪਰ ਔਖਾ ਹੈ, ਔਖਾ ਹੈ। ਔਖੀ ਮੰਜ਼ਿਲ ਫਕੀਰਾਂ ਦੀ, ਕੋਈ ਕੋਈ ਪਾਰ ਨ ਲੱਗਦੇ। ਕੀ ਮੰਜ਼ਿਲ ਫਕੀਰਾਂ ਦੀ, ਉਹ ਕੋਈ ਕੋਈ ਪਾਰ ਨ ਲੱਗਦੇ।
ਮੰਜ਼ਲ ਫਕੀਰਾਂ ਦੀ ਕੋਈ ਕੋਈ ਪਾਰ ਨ ਲੰਘਦੇ। ਔਖੀ ਮੰਜ਼ਲ ਫਕੀਰਾਂ ਦੀ ਕੋਈ ਕੋਈ ਪਾਰ ਨ ਲੰਘਦੇ।
ਉੱਚੇ ਬਚਨ ਫਕੀਰਾਂ ਦੇ, ਉਹ ਸਭ ਦੇ ਸਮਝ ਨਹੀਂ ਆਉਂਦੇ। ਉੱਚੇ ਬਚਨ ਫਕੀਰਾਂ ਦੇ ਸਭ ਦੇ ਸਮਝ ਨਹੀਂ ਆਉਂਦੇ।
ਵਚਨ ਫਕੀਰਾਂ ਦੇ ਸਭ ਦੇ ਸਮਝ ਨਾ ਆਉਂਦੇ। ਵਚਨ ਫਕੀਰਾਂ ਦੇ ਸਭ ਦੇ ਸਮਝ ਨਾ ਆਉਂਦੇ।
ਉੱਚੇ ਬਚਨ ਸਾਧੂਆਂ ਦੇ, ਉਹ ਵਿਰਲੇ ਵਿਰਲੇ ਸਮਝਣਗੇ। ਓਏ ਉੱਚੇ ਬਚਨ ਸਾਧੂਆਂ ਦੇ, ਉਹ ਸਭ ਦੇ ਸਮਝ ਨਹੀਂ ਆਉਂਦੇ।
ਵਚਨ ਸਾਧੂਆਂ ਦੇ ਸਭ ਦੇ ਸਮਝ ਨਾ ਆਉਂਦੇ। ਉੱਚੇ ਵਚਨ ਸਾਧੂਆਂ ਦੇ ਸਭ ਦੇ ਸਮਝ ਨਾ ਆਉਂਦੇ।
ਮੈਂ ਸੁਣਦਾ ਰਹਿਣਾ, ਕਥਾ ਵੀ ਹੋਰ ਆ ਸੁਣਦਾ ਰਹਿਣਾ। ਮੈਂ ਸਾਹਿਬਜ਼ਾਦਿਆਂ ਦੀ ਗੱਲ ਸੁਣੀ, ਉਹ ਕੱਲੀ ਗੰਗੂ ਦੀ ਗੱਲ ਤੇ ਮਾਇਆ ਦੀ ਚੱਲਦੀ ਰਹੀ ਵਿੱਚ। ਮੈਂ ਲੰਗਰ ਦੀ ਵੀ, ਉਹ ਕਿਹੜਾ ਲੰਗਰ ਛਕਿਆ ਨਹੀਂ ਸੀ ਉਹਨਾਂ ਨੇ। ਕੋਈ ਫਕੀਰ ਮਿਲਿਆ, ਉਹਨਾਂ ਨੇ ਜਲਾਲ ਦੇਖਿਆ, ਕੋਈ ਰੱਬ ਦੇ ਪਿਆਰੇ ਨੇ ਉਹ ਦੇਖਿਆ, ਜ਼ਰੂਰ ਦੇਖਿਆ, ਪਰ ਇਹ ਨਹੀਂ ਦੇਖਿਆ ਕਿ ਅਸੀਂ ਕਰਨ ਕੀ ਆਏ ਸੀ। ਉਹ ਉਹ ਕਿਹਦੇ ਭਰੋਸੇ ਤੇ ਬੈਠੇ ਸੀ, ਉਹ ਕਿਹਨੂੰ ਮਿਲਣ ਆਏ ਸੀ। ਉਹ ਪਰਮੇਸ਼ਰ ਦੀਆਂ ਗੱਲਾਂ ਤੇ ਪਰਮੇਸ਼ਰ ਨੂੰ ਜਾਗਰਤ ਕਰਨ ਆਏ ਸੀ ਦੁਨੀਆ ਪਰ। ਕਾਲ ਪੁਰਖ ਨੂੰ ਉੱਚਾ ਕਰਨ ਆਏ ਸੀ, ਕਾਲ ਪੁਰਖ ਨੂੰ ਪ੍ਰਗਟ ਕਰਨ ਆਏ ਹੋਏ ਸੀ। ਉਹਨੇ ਆਪਣੇ ਬੱਚੇ, ਆਪਣੇ ਮਿੱਤਰ, ਆਪਣੀਆਂ ਜੋਤਾਂ, ਆਪਣੀਆਂ ਮਾਤਾਵਾਂ, ਆਪਣੇ ਸੇਵਕ ਸੰਤ ਗੁਰੂ ਉਹਨਾਂ ਦੇ ਅੰਦਰ ਪ੍ਰਗਟ ਹੋ ਕੇ ਜੋ ਤੋਂ ਚੱਲੀ ਬੋਲੀ ਤਾਂ ਗੁਰਬਾਣੀ ਲਿਖੀ ਗਈ ਹੈ। ਅਕਾਲ ਪੁਰਖ ਦੀ ਬਾਣੀ ਹੈ, ਅਕਾਲ ਪੁਰਖ ਦੀਆਂ ਜੋਤਾਂ। ਮੈਂ ਅਨਪੜ੍ਹ ਬੰਦਾ, ਮੈਂ ਕੋਈ ਬਾਣੀ ਦੇ ਉਧਰ ਉਧਰ ਮੈਂ ਘੱਟ ਬੋਲਦਾ, ਮੇਰੇ ਤੋਂ ਬੋਲਿਆ ਗਿਆ ਤਾਂ ਮਾੜਾ ਹੋਊਗਾ ਭਾਈ, ਮੈਨੂੰ ਪਤਾ ਨਹੀਂ ਲੱਗ ਰਿਹਾ, ਅਨਪੜ੍ਹ ਨੂੰ ਕਿਆ ਪਤਾ ਹੁੰਦਾ, ਇਹ ਪੜ੍ਹੇ ਲਿਖਿਆਂ ਦੇ ਕੰਮ ਨੇ ਜ਼ਿਆਦੇ, ਪਰ ਅਸੀਂ ਤਾਂ ਇੱਕੋ ਹੀ ਨਿਸ਼ਾਨਾ ਮਾਰਨਾ, ਚਲੋ ਚੱਲੀਏ ਪਿਆਰੇ ਹੋਏ ਦੇਸ ਹਰੀ ਦੇ, ਆਪਾਂ ਆਪਾਂ ਦੇਸ ਹਰੀ ਦੇ ਜਾਣਾ, ਸਿਮਰਨ ਕਰਨਾ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਪ੍ਰਭ ਹਰਿ ਆਪੇ ਮੇਲੇ।